ਜੀ ਸੁਣਨਾ, ਮਹਾਰਾਜ ਦੀ ਕਿਰਪਾ ਹੋ ਜਾਣੀ ਹੈ। ਦੇਖੋ, ਦੂਜਾ ਦੀਵਾਨ ਹੈ ਮੇਰਾ ਇਸੇ ਪਿੰਡ ਦੇ ਵਿੱਚ, ਮੈਂ ਦੂਜੀ ਵਾਰੀ ਆਇਆ, ਤੁਹਾਡੇ ਪਿੰਡ ਦਾ ਬੱਚਾ ਹੈ। ਥੋੜ੍ਹੀ ਜਿਹੀ ਕਰਾਮਾਤ ਤਾਂ ਪਹਿਲੇ ਦੀਵਾਨ ਤੇ ਦਿੱਤੀ, ਬਾਕੀ ਅੱਜ ਵੀ ਇਹਦੀ ਝੋਲੀ ਭਰ ਕੇ ਜਾਵਾਂਗੇ ਜੀ। ਜਿਹੋ ਜਿਹਾ ਮੈਂ ਧੋਲਾ ਪਾਉਣਾ, ਉਹ ਜਿਹਾ ਹੀ ਧੋਲਾ ਦੇ ਕੇ ਜਾਊਂਗਾ। ਇਹਨਾਂ ਸਾਰੀਆਂ ਭੈਣਾਂ ਦਾ ਭਲਾ ਹੋਊਗਾ, ਇਹ ਜੀ ਕੋਈ ਦਿੱਕਤ ਨਹੀਂ ਹੈ।
ਧੰਨ ਬਾਬਾ।
ਜਿਹੜੇ ਬੰਦੇ ਦਾ ਇਲਾਜ ਕਰੂਗਾ, ਬੇੜੇ ਬੰਨੇ ਲੱਗਣਗੇ ਜੀ, ਕੋਈ ਦਿੱਕਤ ਨਹੀਂ ਹੈ। ਪਰ ਮੈਂ ਇਹਨੂੰ ਇਲਾਜ ਭਲਾਂ ਦੀ ਘੱਟ ਹੋ ਜੇ ਕਿਸੇ ਦਾ, ਪਰ ਮੈਂ ਇਹਨੂੰ ਫਰੋਡ ਕੰਮ ਨਹੀਂ ਕਰਨ ਦੇਊਂਗਾ ਬਿਲਕੁਲ ਵੀ। ਇਹ ਮੇਰੇ ਨਾਲ ਜੁੜੇ ਤਾਂ ਠੀਕ ਹੈ, ਨਹੀਂ ਆਪਾਂ ਠੁਕਰਾ ਦਿਆਂਗੇ ਜੇ ਗਲਤ, ਮੇਰੀ ਰਜ਼ਾ ਤੋਂ ਬਾਹਰ ਹੋ ਗਿਆ। ਸਾਫ ਸੁਥਰੀ। ਕਿਉਂ ਭਾਈ? ਕਿਉਂ ਭਾਈ? ਕੰਮ ਹੋਊਗਾ, ਜੈਨੂਅਨ ਹੋਊਗਾ, ਔਰ ਕੰਮ ਹੋਊਗਾ ਫ੍ਰੀ ਫੰਡ 'ਚ। ਪਹਿਲਾਂ ਕੰਮ, ਫਿਰ ਖਰਚਾ। ਖਰਚਾ ਦਰਬਾਰ ਦਾ ਜਿਹੜਾ ਲੱਗਿਆ, ਅਗਲੇ ਦੀ ਝੋਲੀ ਭਰ ਕੇ ਫੇਰ ਕੰਮ ਕਵਾਂਗੇ। ਬਾਕੀ ਸਾਡਾ ਇਸ ਗੱਦੀ ਤੋਂ ਕਹੋ ਚਾਹੇ ਕਿਸੇ ਤੋਂ, ਸਾਡਾ ਕੋਈ ਮਨ ਮਨਈਆ ਨਹੀਂ ਹੈ। ਸਾਡੇ ਭਲਾਂ ਦੀ ਕਾਲੇ ਚੋਰ ਨੂੰ ਮੰਨੋ, ਅਸੀਂ ਤੁਹਾਡਾ ਭਲਾ ਕਰ ਦੇਣਾ। ਸਾਨੂੰ ਕੋਈ ਮਤਲਬ ਨਹੀਂ ਹੈ। ਨਾ ਅਸੀਂ ਮੱਟੀ ਸੱਟੀ ਦੀ ਪੁੱਛ ਕੱਢੀ ਹੈ ਔਰ ਨਾ ਅਸੀਂ ਕੱਢਾਂਗੇ, ਨਾ ਕਾਲਕਾ ਦੀ, ਨਾ ਬਾਬੇ ਦੀ, ਨਾ ਭੈਰੂ ਦੀ, ਸਾਨੂੰ ਕੋਈ ਮਤਲਬ ਨਹੀਂ ਹੈ। ਬਾਬਾ ਕਾਲਕਾ ਭੈਰੂ ਆਪਣੇ ਕੋਲੇ ਨਹੀਂ ਆਉਂਦੇ ਜਲਦੀ ਜੀ, ਉਹ ਬਹੁਤ ਦੂਰ ਬੈਠੇ ਨੇ। ਮੱਟੀ ਵਾਲਾ ਨਾ, ਮੱਟੀ ਵਾਲਾ, ਦੇਖਿਓ, ਗੁੱਸਾ ਨਾ ਕਰਿਓ ਕੋਈ ਵੀ ਇੱਥੇ। ਹੁਣ ਤੁਹਾਡਾ ਪਿਓ ਹੈ, ਮੱਟੀ ਵਾਲਾ ਹੈ, ਉਹ ਤੁਹਾਨੂੰ ਹੀ ਕਦੇ ਨਹੀਂ ਦਿਖਦਾ, ਸਾਨੂੰ ਕੀ ਦਿਖ ਦੂ? ਅਸੀਂ ਜਾਤ ਦੇ ਨਹੀਂ, ਬਿਰਾਦਰੀ ਦੇ ਨਹੀਂ, ਅਸੀਂ ਕੀ ਕਰ ਲਾਂਗੇ, ਕਿਹਨੂੰ ਦਿਖ ਜੂ? ਇਹ ਦੇਖੋ, ਅਸੀਂ ਇਹ ਕੰਮ ਨਹੀਂ ਕਰ ਸਕਦੇ। ਪਰ ਮੈਂ ਇਹ ਗੱਲ ਕਹੂੰਗਾ ਇੱਕ, ਤੁਹਾਨੂੰ ਹੋ ਸਕਦਾ ਮਿਰਚੀ ਤੇ ਲੱਗੂਗੀ, ਮੈਂ ਇੱਕ ਗੱਲ ਕਹੂੰਗਾ, ਇਹ ਭੈਣਾਂ ਨੂੰ ਵੀ ਕਹਿ ਰਿਹਾ, ਸੁਣਿਓ ਮੇਰੀ ਗੱਲ ਗੌਰ ਗੌਰ ਨਾਲ ਸੁਣਿਓ। ਪੰਜਾਬੀ ਸਿੱਖ, ਪੰਜਾਬੀ ਸਿੱਖ, ਮੇਰੀ ਗੱਲ ਤੁਹਾਡੇ ਕੰਨ 'ਚ ਜਿਹੜੇ ਬੰਦੇ ਦੇ ਪੈ ਗਈ ਨਾ, ਉਹ ਬੰਦਾ ਯਾਦ ਕਰੂਗਾ, ਬਾਕੀ ਸਹੀ। ਔਰ ਜੇ ਮੇਰੇ ਚੇਲੇ ਨੂੰ ਗੁੱਸਾ ਆਵੇ ਤਾਂ ਆਵੇ, ਹਜ਼ਾਰ ਵਾਰੀ ਆਵੇ, ਮੈਨੂੰ ਕੋਈ ਮਤਲਬ। ਪਰ ਜਿਹੜਾ ਮੇਰੇ ਹੱਥਾਂ ਹੇਠ ਦੀ ਟੱਪ ਗਿਆ ਨਾ, ਮੁੜ ਕੇ ਅੜਦਾ ਨਹੀਂ। ਸਾਫ, ਇਹ ਗੱਗੜ ਦੇ ਅੜੂਗਾ ਤਾਂ ਮੇਰੇ ਅੜੂ। ਕਿਸੇ ਦੇ ਕਹਿਣੇ ਤੇ, ਚਾਹੇ ਮੇਰਾ ਚੇਲਾ ਹੀ ਕਵੇ, ਕਿਸੇ ਦੇ ਕਹਿਣੇ ਤੇ ਕੋਈ ਮਰਿਆ ਬੰਦਾ ਨਾ ਮੰਨਿਓ। ਬੁੜੀਆਂ ਮੇਰੇ ਵਰਗੇ ਬਾਬੇ ਦੇ ਮਗਰ ਲੱਗ ਕੇ ਔਰ ਮਰੇ ਬੰਦੇ ਦੀ ਮੱਟੀ ਬਣਵਾ ਲੈਂਦੀ ਹੈ ਬਾਬਿਆਂ ਤੋਂ ਕਹਿ ਕੇ, ਤੇਰਾ ਚਾਚਾ ਮਰਿਆ, ਤੇਰਾ ਤਾਇਆ ਮਰਿਆ। ਜਿਹੜਾ ਮਰ ਗਿਆ ਉਹ ਮਿੱਟੀ ਪਾ ਦਿਓ, ਜਿਹੜਾ ਮਰ ਗਿਆ ਉਹ ਗਿਆ। ਨਾ ਉਹਦੀ ਰੋਟੀ ਦਿਓ, ਨਾ ਲੱਸੀ ਦਿਓ, ਉਹਦੀ ਪੰਜ ਇੱਟਾਂ ਜਾਂ ਕੋਈ ਛੋਟਾ ਦਰਖਤ ਲੈ ਕੇ ਗੁਰੂ ਘਰ ਅਰਦਾਸ ਕਰਵਾ ਦਿਓ, ਔਰ ਜਿਹੜਾ ਕੋਈ ਨਵਾਂ ਜੰਮੇ ਉਹਦੀ ਆਸ ਕਰੋ।
ਧੰਨ ਬਾਬਾ ਗੁਰੂ ਨਾਨਕ ਜੀ ਮਹਾਰਾਜ। ਗੁਰੂ ਨਾਨਕ ਜੀ ਮਹਾਰਾਜ ਤੋਂ ਵੱਡਾ ਹੈ ਕੋਈ ਸਿੱਖ ਕੌਮ ਦੇ ਲਈ? ਸੱਚ ਦੱਸਿਓ, ਸਤਨਾਮ ਵਾਹਿਗੁਰੂ। ਹੈ ਕੋਈ? ਸਿੱਖ ਕੌਮ ਦਾ ਬਾਬੇ ਕਲਗੀਧਰ ਬਾਦਸ਼ਾਹ ਤੋਂ ਵੱਡਾ ਕੋਈ ਨਹੀਂ ਹੈ। ਤਾਂ ਜਦੋਂ ਤੁਹਾਡੇ ਬਾਦਸ਼ਾਹ 6 ਗੁਰੂ ਹੈ ਤੁਹਾਡੇ 6, ਔਰ 11ਵਾਂ, ਵੈਸੇ 11, 11ਵਾਂ ਗੁਰੂ ਗ੍ਰੰਥ ਸਾਹਿਬ ਮੰਨਿਆ। ਜਦੋਂ ਮਾਲਕ ਨੇ ਤੁਹਾਨੂੰ 11 ਗੁਰੂ ਦੇਤੇ ਤਾਂ ਫਿਰ 12ਵੇਂ ਤੋਂ ਕੀ ਕਰਾਉਣਾ ਹੈ ਤੁਸੀਂ? 12ਵਾਂ ਘਰੋਂ ਬਾਹਰ ਕੱਢ ਦਿੰਦਾ ਹੈ। ਜਦੋਂ ਜਿੰਦਾ ਹੀ ਉਹ ਬੰਦਾ ਕੰਮ ਨਹੀਂ ਕਰਦਾ ਤੇ ਫਿਰ ਮਰਿਆ ਹੋਇਆ ਕੀ ਕਰਦੇ? ਇਹ ਮੇਰੇ ਵਰਗੇ ਬਾਬੇ ਨਾ, ਇਹ ਬੁੜੀਆਂ ਚੱਕੀ ਮੁੱਠੀ ਕਣ ਜਾ ਵੜਦੀਆਂ, ਮੁੜ ਕੇ ਬੰਦੇ ਦੇ ਐਂ ਇਕੱਠਾ ਕਰਾ ਦਿੰਦੀ, ਲੱਸੀ ਪਾਉਣੀ ਪੈਣੀ ਹੈ, ਰੋਟੀ ਦੇਣੀ ਪੈਣੀ ਹੈ। ਹੁਣ ਹੋਲੀ ਦੀਵਾਲੀ ਉਹੀ ਤਾਂ ਬੰਦਿਆਂ ਦਾ ਖਾਣ ਪੀਣ ਦਾ ਦਿਨ ਹੁੰਦਾ ਹੈ, ਇੰਜੋਏ ਕਰਨ ਦਾ ਯਾਰਾਂ ਦੋਸਤਾਂ ਨਾਲ। ਉਦਣ ਹੀ ਪਾ ਕੇ ਚਿੱਟੇ ਕੱਪੜੇ ਉਹ ਮਰਗ ਵਾਲੇ ਮਰੇ ਬੰਦੇ ਦੇ ਤੇ ਅੰਦਰ ਵਾੜ ਲੈਂਦੀ ਹੈ, ਜਾਈ ਨਾ ਤੇਰੇ ਚਾਚੇ ਦੀ ਰੋਟੀ ਖਾਣੀ ਹੈ। ਉਹ ਤਾਂ ਮਰ ਗਿਆ, ਜਾਣ ਦੇ, ਦਫਾ ਹੋਣ ਦੇ, ਆਪਾਂ ਕੀ ਕਰਾਉਣਾ ਵੀ ਤੂੰ ਮੈਨੂੰ ਤਾਂ ਖਾਣ ਦੇ ਅੱਜ। ਤਾਂ ਬੰਦੇ ਨੇ ਇੰਜੋਏ ਕਰਨੀ ਜ਼ਰੂਰੀ ਹੈ। ਖਾਣਾ ਪੀਣਾ ਬੰਦਿਆਂ ਵਾਸਤੇ ਬਣਿਆ, ਦੇਵਤਾ ਕਦੇ ਨਹੀਂ ਰੋਕਦਾ। ਜੇ ਦੇਵਤਾ ਰੋਕੇ ਨਾ, ਅੱਜ ਇਹ ਮੇਰੇ ਵਰਗੇ ਬਾਬੇ ਹੀ ਰੋਕਦੇ ਆ, ਨਹੀਂ। ਦੇਖੋ ਹੁਣ ਮੇਰੇ ਵਰਗਾ ਸੀਰੀ ਹੁੰਦਾ ਹੈ, ਔਰ ਉਹਨੂੰ ਸ਼ਾਮ ਹੋ ਜਾਂਦੀ ਹੈ, 11 ਵੱਜ ਜਾਂਦੇ ਆ ਪਸ਼ੂ ਨੀਰਦੇ ਨੀਰਦੇ, ਔਰ ਫਿਰ ਉਹ ਜ਼ਮੀਂਦਾਰ ਤੋਂ ਲੈਂਦਾ, ਚਾਚਾ, ਹਾਂ, ਉਹ ਜਦੋਂ ਚਾਚਾ ਕਹਿ ਦਿੰਦੇ ਆ ਉਹਦੇ, ਉਹ ਰਾਜੀ, ਹਾਂ ਪੁੱਤ, ਦੇਈਂ 50 ਰੁਪਏ ਯਾਰ, ਮੈਂ ਜਾਂਦਾ ਲੈ ਜਾਊਂਗਾ। ਉਹ ਰਸਤੇ 'ਚ ਗੁਰੂ ਘਰ ਆ ਜਾਂਦਾ, ਫਿਰ ਉਹ ਕਲਗੀਧਰ ਬਾਦਸ਼ਾਹ ਬੰਦ ਨਾ ਹੋ ਜੇ ਯਾਰ। ਨਾਲੇ ਉਹ ਮੱਥਾ ਟੇਕ ਕੇ ਜਾਂਦਾ, ਬਾਬਾ ਉਹਦਾ ਭਲਾ ਕਰਦਾ, ਉਹ ਰੋਸ਼ਨਦਾਨ ਵਿੱਚ ਦੀ ਫੜਾ ਹੀ ਦਿੰਦਾ। ਦੇਵਤਾ ਕਿੱਥੇ ਦੋਸ਼ ਕਰੂਗਾ ਯਾਰ? ਅਰ ਬੰਦੇ ਦੇ ਲਈ ਬਣਿਆ, ਬੰਦਾ ਇੰਨਾ ਕੁ ਮਾੜਾ ਬਸ ਥੋੜ੍ਹੀ ਜਿਹੀ ਲਾ ਲੈਂਦਾ, ਟੈਨਸ਼ਨ ਦੇ ਵਿੱਚ ਸੋ ਜਾਂਦਾ ਹੈ। ਤਾਂ ਬੰਦੇ ਦੇ ਹਜ਼ਾਰਾਂ ਟੈਨਸ਼ਨ ਹੁੰਦੀ ਹੈ। ਦਾਰੂ ਨਾਮ ਇੱਕ ਦਵਾਈ ਹੈ, ਔਰ ਜਿਹੜੀ ਇਹ ਚੱਲਿਆ, ਚਿਕਨ ਚੱਲਿਆ, ਕੁਛ ਵੀ ਚੱਲਿਆ, ਤਾਂ ਗਧੇ ਤਾਂ ਖਾਂਦੇ ਨਹੀਂ, ਬੰਦੇ ਖਾਂਦੇ ਆ। ਦੁਨੀਆ ਖਾਂਦੀ ਆਈ ਹੈ, ਖਾਂਦੇ ਰਹਿਣਾ ਹੈ ਔਰ ਖਾਂਦੇ ਹੀ ਚਲੇ ਜਾਣਾ ਹੈ। ਤਾਂ ਮੈਂ ਤਾਂ ਕਹਿੰਦਾ, ਜੇ ਤੁਸੀਂ ਮੰਨਣਾ ਹੈ ਕਿਸੇ ਨੂੰ ਔਰ ਤੁਹਾਡਾ ਦਿਲ ਕਰਦਾ ਮੰਨਣ ਦਾ, ਤਾਂ ਮੇਰੀ ਗੱਲ ਇੱਕ ਯਾਦ ਰੱਖਣੀ ਹੈ। ਬੰਦੇ ਦਾ ਅੰਮ੍ਰਿਤ ਛਕਿਆ ਹੋਵੇ, ਅੰਮ੍ਰਿਤ, ਬੰਦੇ ਦੀ 70 ਸਾਲ ਤੋਂ ਉੱਤੇ ਉੱਤੇ ਉਮਰ ਹੋਵੇ, ਬੰਦਾ ਹੋਵੇ ਚਾਹੇ ਬੁੜ੍ਹੀ ਹੋਵੇ, ਬੁੱਢਾ ਬੰਦਾ ਹੁੰਦਾ, ਉਹਨੂੰ ਆਪਾਂ ਕੀ ਕਹਿੰਦੇ ਆ? ਦੇਵਤਾ ਵਰਗਾ। ਇਹ ਤਾਂ ਯਾਰ ਦੇਵਤਾ ਵਰਗਾ ਬੰਦਾ ਹੈ। ਤਾਂ ਬੰਦੇ ਦਾ ਅੰਮ੍ਰਿਤ ਛਕਿਆ ਹੋਵੇ, ਬੰਦਾ ਚਾਹੇ ਬੁੜ੍ਹੀ ਹੈ, ਔਰ 70 ਤੋਂ 75 ਸਾਲ ਦੀ ਉਮਰ ਹੋਵੇ, ਔਰ ਆਪ ਦੀ ਆਈ ਮੌਤ ਮਰਿਆ ਹੋਵੇ, ਉਹਨੂੰ ਮੰਨੋ ਜੇ ਮੰਨਣਾ ਤਾਂ ਨਜ਼ਾਰਾ ਆ ਜਾਂਦਾ ਮੰਨਣ ਦਾ।
ਰੋਟੀ ਦੇਣੀ ਹੈ ਗੁਰੂ ਘਰ ਦਿਓ, ਕੋਈ ਮੱਟੀ ਬਣਾਉਣ ਦੀ ਲੋੜ ਨਾ ਕੋਈ ਹੋਰ। ਦਿਲ ਦੇ ਵਿੱਚ ਮੱਟੀ ਹੁੰਦੀ ਹੈ, ਉਸ ਤੋਂ ਮੱਟੀ ਵੱਡੀ ਕੋਈ ਵੀ ਨਹੀਂ ਹੈ। ਸਾਫ ਸੁਥਰੀ ਗੱਲ। ਇੱਕ ਮਹੀਨਾ ਤਾਂ ਕੁੱਤੇ ਮੂਤਦੇ ਰਹਿੰਦੇ ਆ ਔਰ ਮੱਸੇ ਵਾਲੇ ਦਿਨ ਜਾ ਕੇ ਉਹ ਤੇ ਉੱਥੇ ਲੱਸੀ ਪਾ ਦਿੰਦੇ। ਤੇ ਕਾਹਦੇ ਵਾਸਤੇ? ਪਤਾ ਨਹੀਂ ਕਿਹੜਾ ਚਾਚਾ ਲੈ ਕੇ ਜਾਂਦਾ ਲੱਸੀ। ਤੇ ਬਈ ਆਪਦੇ ਬੰਦਿਆਂ ਦੇ, ਆਪਦੇ ਭਰਾਵਾਂ ਦੇ, ਆਪਦੇ ਮੁੰਡਿਆਂ ਦੇ ਕੱਚੇ ਪ੍ਰੇਤ ਨਾ ਚਪਾਓ। ਤੁਸੀਂ ਗੁਰੂ ਘਰ ਜਾ ਕੇ ਗੁਰਦੁਆਰੇ ਦੇ ਵਿੱਚ ਪਾਠੀ ਨੂੰ ਕਹਿ ਕੇ ਅਰਦਾਸ ਕਰਾ ਲਓ। ਕੋਈ ਸਪਰੇ ਪੀ ਕੇ ਮਰਿਆ, ਕੋਈ ਫਾਹਾ ਲੈ ਕੇ ਮਰਿਆ, ਕੋਈ ਸ਼ੂਗਰ ਹੋ ਕੇ ਮਰਿਆ, ਇਹਨਾਂ ਨੂੰ ਮੰਨਣ ਦਾ ਕੋਈ ਫਾਇਦਾ ਨਹੀਂ ਹੈ। ਜੇ ਮੰਨੋ ਤਾਂ ਮਹਾਰਾਜ ਦੇ ਲੜ ਲੱਗਿਆ ਬੰਦਾ, ਉਹਨੂੰ ਮੰਨੋ। ਬਾਕੀ ਤੁਸੀਂ ਆਪਦੇ ਬੰਦਿਆਂ ਦੇ ਇਹ ਕੱਚਾ ਪ੍ਰੇਤ ਚੇਪ ਰਹੇ ਹੋ, ਇਹਨਾਂ ਨੂੰ ਵਿਚਾਰਿਆਂ ਨੂੰ ਇੰਜੋਏ ਕਰਨ ਦਿਓ, ਤੁਹਾਨੂੰ ਕਮਾ ਕੇ ਲਿਆ ਕੇ ਦਿੰਦੇ। ਬੋਲ ਸਤਨਾਮ। ਮਹਾਰਾਜ ਦੀ ਕਿਰਪਾ ਨਾਲ ਇਹ ਝੂਠਾ ਕੰਮ ਹੈ। ਦੇਖੋ, ਅਸੀਂ ਤਾਂ 2 ਰੁਪਈਆ ਬਣਾਉਣਾ, ਅਸੀਂ ਤਾਂ ਕਹਿ ਹੀ ਦੇਣਾ ਵੀ ਤੇਰਾ ਚਾਚਾ ਮਰਿਆ ਯਾਰ, ਫਿਰ ਤਾਂ ਹੀ 4 ਰੁਪਈਏ ਬਣਨਗੇ, ਐ ਥੋੜੀ ਬਣਦੀ ਹੈ ਕਿ ਨਹੀਂ? ਹਾਂ, ਹੁਣ ਆ ਪੰਜ ਸੱਤ ਨਵੇੜੇ ਆ ਮੈਂ ਤੇ ਮੈਂ ਲੈ ਸਕਦਾ ਹੈ ਨਾ, ਲੈ ਸਕਦਾ ਹੈ ਨਾ। ਔਰ ਨਾਲ ਦੀ ਨਾਲ ਚਮਤਕਾਰ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਤਾਂ ਮੈਂ ਹਰ ਬੰਦੇ ਨੂੰ ਇਹ ਗੱਲ ਕਹਿਣਾ, ਭੈਣਾਂ ਨੂੰ ਵੀ ਕਹਿਣਾ, ਜਾਓ ਹਰ ਇੱਕ ਬਾਬੇ ਕੋਲੇ ਜਾਓ, ਜਾਓ ਹਰ ਇੱਕ ਬਾਬੇ ਕੋਲੇ ਜਾਓ। ਚਮਕੌਰ ਸਾਹਿਬ ਦੀ ਗੜ੍ਹੀ ਦੀ ਕਹਾਣੀ ਮਾਈਕ ਦੇ ਵਿੱਚ ਲਾ ਕੇ ਘਰੇ ਮੋਬਾਈਲ 'ਚ ਇੱਕ ਵਾਰੀ ਸੁਣ ਕੇ ਜ਼ਰੂਰ ਜਾਇਓ, ਫਿਰ ਤੁਹਾਡਾ ਜੀ ਕਿੱਥੇ ਕਰਦਾ ਜਾਣ ਨੂੰ, ਇੱਕ ਵਾਰੀ ਮੈਨੂੰ ਜ਼ਰੂਰ ਦੱਸਿਓ। ਜਾਓ, ਜ਼ਰੂਰ ਜਾਓ। ਇਹ ਨਹੀਂ ਕਹਿੰਦਾ ਮੈਂ ਨਾ ਜਾਓ, ਦੁਖੀ ਬੰਦੇ ਨੂੰ ਜਾਣਾ ਪੈਂਦਾ, ਜਾਓ, ਪਰ ਤੁਹਾਡੇ ਦਿਲ ਦੇ ਵਿੱਚੋਂ ਰੜਕਣੀ ਚਾਹੀਦੀ ਹੈ। ਨਾ ਕਿਸੇ ਦੇ ਰੋਗ ਲੱਗੇ, ਨਾ ਗੰਢ ਹੋਵੇ, ਨਾ ਬਿਮਾਰੀ ਹੋਵੇ, ਨਾ ਕਿਸੇ ਦੇ ਪ੍ਰੇਤ ਹੋਵੇ। ਦੇਖੋ ਮੈਂ ਬਾਬਾ ਹਾਂ, ਗੁੱਸਾ ਨਾ ਕਰਿਓ ਕੋਈ, ਮੈਂ ਬਾਬਾ ਹਾਂ, ਬੀੜੀ ਪਾਨ ਤਮਾਕੂ ਅਸੀਂ ਸਾਰਾ ਕੁਝ ਕਰਦੇ ਹਾਂ, ਪਰ ਮੈਂ ਮਹਾਰਾਜ ਦਾ ਗੁਟਕਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਹੈ, ਮੈਂ ਸਾਰਾ ਪੜ੍ਹਦਾ। ਮੇਰਾ ਬੇਲ ਹੈ ਉਹ ਤਾਂ ਮੈਂ ਕਰਦਾ, ਪਰ ਜਦੋਂ ਮਹਾਰਾਜ ਦੀ ਹਜ਼ੂਰੀ 'ਚ ਬਹਿਣਾ, ਉਦੋਂ ਨਹਾ ਧੋ ਕੇ ਪਵਿੱਤਰ ਹੁੰਦੇ ਆ। ਉਹਦੇ ਵਰਗਾ ਬਚਨ, ਉਹਦੇ ਵਰਗਾ ਬਿਆਨ, ਔਰ ਉਹਦੇ ਵਰਗੀ ਸੱਤਾ, ਔਰ ਉਹਦੇ ਵਰਗੀ ਕਲਾ ਮੈਂ ਨਹੀਂ ਦੇਖੀ ਕਿਤੇ। ਪਰ ਆ ਤਾਂ ਬਸ ਚਲੋ ਇੱਕ ਦਿਲਚਸਪੀ ਹੈ, ਅਸੀਂ ਕਰਦੇ ਹਾਂ। ਬਾਕੀ ਕਰਦਾ ਮੈਂ ਓਟ ਆਸਰਾ ਉਹਦਾ ਹੀ ਲੈ ਕੇ ਹਾਂ ਜੀ। ਚਾਹੇ ਮੈਨੂੰ ਪੌਨ ਕਹਿ ਦਿਓ ਔਰ ਚਾਹੇ ਕੁਛ ਕਹਿ ਦਿਓ। ਹੁਣ ਜੇ ਮੈਂ ਕਹੂੰਗਾ ਮੈਨੂੰ ਲਾਲਾਂ ਵਾਲੇ ਦੀ ਪੌਨ ਆਉਂਦੀ ਹੈ ਤਾਂ ਲਾਲਾਂ ਵਾਲੇ ਦੀ, ਜੇ ਮੈਂ ਕਹਿ ਦੂੰ ਮੈਨੂੰ ਤਾਂ ਗੁਰੂ ਨਾਨਕ ਦੀ ਆਉਂਦੀ ਹੈ ਤਾਂ ਮੈਨੂੰ ਤਾਂ ਉਹਦੀ ਆਉਂਦੀ ਹੈ, ਕਿਉਂ ਮੇਰੇ ਦਿਲ 'ਚ ਉਹੀ ਵਸੀ ਜਾਂਦਾ ਹੈ। ਸੱਤ ਮੰਨਿਓ, ਉਹ ਬ੍ਰਹਮਾ ਹੈ, ਉਹ ਵਿਸ਼ਨੂੰ ਹੈ, ਉਹ ਸ਼ਿਵ ਜੀ ਹੈ, ਉਹ ਭਗਵਾਨ ਹੈ, ਔਰ ਉਹੀ ਲਾਲਾਂ ਵਾਲਾ ਹੈ, ਉਹੀ ਪੀਰ ਹੈ। ਗਲਤ ਕੰਮ ਨਾ ਕਰਿਓ ਮਹਾਰਾਜ ਦੀ ਕਿਰਪਾ ਨਾਲ। ਉਹ ਬਣਾ ਦੇ ਜੰਡ ਵਾਲਾ ਮੰਨ ਲੈ, ਨਿੰਮ ਹੈ ਤੇਰੇ ਘਰੇ, ਕਿੱਕਰ ਹੈ, ਆਪਾਂ ਕਿਹੜੇ ਆਰੇ ਤੇ ਲੈ ਕੇ ਜਾਣੀ ਹੈ ਬਈ। ਉਹ ਚੀਜ਼ਾਂ ਛੱਡੋ, ਅਸੀਂ ਤਾਂ ਬਿਮਾਰੀ ਕਟਾਉਣੀ, ਉਹ ਕਟੋ। ਵਾਹਿਗੁਰੂ ਸੱਚੇ ਬਾਦਸ਼ਾਹ ਤੇਰੇ ਦਰਬਾਰ ਕੀ। ਮੇਰੀ ਗੱਲ ਚੰਗੀ ਨਹੀਂ ਲੱਗੀ, ਤਾਲੀ ਮਾਰ ਦਿਓ। ਹਾਂਜੀ, ਹਾਂਜੀ। ਕੀ ਹੋ ਗਿਆ? ਹਾਂਜੀ।
ਮੈਂ ਇੱਕ ਵਾਰ ਦੇਖੂੰਗਾ, ਜੇ ਸਾਡੇ ਕੰਮ ਲੋਟ ਆਇਆ ਅਸੀਂ ਹਾਂ ਭਰ ਲਾਂਗੇ, ਨਹੀਂ ਤੁਸੀਂ ਤੁਹਾਡੇ ਅਸੀਂ ਆਪਦੇ। ਹਾਂਜੀ, 10 ਮਿੰਟ ਲੱਗਣ। ਦਿਨ ਚੜ੍ਹ ਗਿਆ, ਮੈਂ ਲੱਗਿਆ ਪਿਆ, ਕੋਈ ਦਿੱਕਤ ਤਾਂ ਨਹੀਂ ਜੀ? ਹਾਂਜੀ, ਕੋਈ ਦਿੱਕਤ ਤਾਂ ਨਹੀਂ? ਹਾਂਜੀ ਹਾਂਜੀ, ਮੈਂ ਅੱਜ ਸਵੇਰੇ ਵੀਰਵਾਰ ਹੈ ਨਾ, ਮੈਂ ਵੀ ਵੀਰਵਾਰ ਲਾਉਣਾ ਰਾਜਸਥਾਨ। ਚੜ੍ਹਦੀ ਕਲਾ। ਅੱਛਾ, ਇੱਕ ਵਧਾਈ ਦੇਊਂਗਾ। ਵੈਸੇ ਆ ਨਾ ਕਿ ਮੈਨੂੰ ਮਹਾਰਾਜ ਦੀ ਕਿਰਪਾ ਨਾਲ ਸੰਗਤ ਬਹੁਤ ਜੁੜੀ ਹੈ, ਬਹੁਤ ਜੁੜੀ ਹੈ। ਤਿੰਨ ਚਾਰ ਡੇਰੇ ਆ ਮੇਰੇ ਕੋਲ। ਗੁਰਪ੍ਰੀਤ ਆ, ਪ੍ਰੀਤ ਬਾਬਾ ਤੁਹਾਡਾ ਹੈਗਾ, ਇਹ ਚੇਲਾ ਬਣਿਆ, ਚਲੋ ਠੀਕ ਹੈ। ਮੈਂ ਇਹਦੇ ਪਿਆਰ ਨੂੰ, ਤੁਹਾਡੇ ਪਿੰਡ ਨੇ ਮੈਨੂੰ ਪਿਛਲੇ ਗੇੜੇ ਬਹੁਤ ਪਿਆਰ ਦਿੱਤਾ, ਮੇਰੀ ਮਾਵਾਂ ਭੈਣਾਂ ਨੇ ਬਹੁਤ ਪਿਆਰ ਦਿੱਤਾ। ਹੁਣ ਮੇਰੀ ਰੂਹ ਕਰ ਗਈ, ਮੈਨੂੰ ਜੱਚਾ ਜਿਹਾ ਨਹੀਂ ਵੀ ਯਾਰ ਦੁੱਖ ਕੱਟੀਏ ਲੋਕਾਂ ਦਾ। ਆਪਣੇ ਕੋਲ ਕਰਾਮਾਤ ਮਹਾਰਾਜ ਨੇ ਬਖਸ਼ੀ ਹੈ ਸਤਿਗੁਰ ਨੇ। ਪਰ ਇੱਕ ਮੈਂ ਤੁਹਾਨੂੰ ਸੰਗਤ ਸਮਝ ਕੇ ਨਹੀਂ ਕਹਿ ਰਿਹਾ, ਇੱਕ ਪਰਿਵਾਰ ਸਮਝ ਕੇ ਕਹਿ ਰਿਹਾ, ਭਲਾ ਵੀ ਉੱਥੇ ਹੋਊਗਾ, ਸਭ ਕੁਝ ਹੋਊਗਾ। ਇੱਕ ਛੋਟਾ ਜਿਹਾ ਮੈਂ ਪ੍ਰੋਗਰਾਮ ਰੱਖਿਆ ਮੈਂ, ਅਰ ਬਾਬਾ ਪ੍ਰੀਤ ਆਊਗਾ, ਅਰ ਇਹਦੀ ਗੱਡੀ ਆਊਗੀ, ਇਹਦੀ ਵਾਲੀ ਗੱਡੀ 'ਚ ਚੜ੍ਹ ਜਿਓ, ਆਸੇ ਪਾਸੇ ਕੁਛ ਨਹੀਂ ਹੁੰਦਾ, ਨਹੀਂ ਤਾਂ ਵੱਡੀ ਕਰ ਲੈਣਗੇ। ਪਰ ਮੇਰੀ ਮਾਵਾਂ ਭੈਣਾਂ ਨੇ, ਧੀਆਂ ਨੂੰ, ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰਦਾ, 7 ਸਤੰਬਰ ਨੂੰ ਆਪਣੇ ਪ੍ਰੋਗਰਾਮ ਹੈ, ਭੰਡਾਰਾ ਹੈ, ਔਰ ਸਾਰੀ ਰਾਤ ਹੀ ਦੁੱਖ ਕੱਟਾਂਗੇ, ਔਰ ਕਿਸੇ ਨੇ ਕਣ ਲੈ ਕੇ ਨਹੀਂ ਆਉਣਾ ਬਗੈਰ ਕਣ। ਜੇ ਕਣ ਲੈ ਕੇ ਹੀ ਪੁੱਛਾਂ ਕੱਢੀ ਤਾਂ ਕੀ ਕੱਢਿਆ? ਹਾਂਜੀ, ਪਰ ਮੈਨੂੰ ਐ ਲੱਗਦਾ ਵੀ ਮੈਂ ਖਾਲੀ ਨਹੀਂ ਆਉਣ ਦਿੰਦਾ, ਵੀ 7 ਸਤੰਬਰ ਨੂੰ ਮੇਰਾ ਪਰਿਵਾਰ ਬਣ ਕੇ ਜ਼ਰੂਰ ਪਹੁੰਚੋ, ਜ਼ਰੂਰ ਪਹੁੰਚਣਾ। 7 ਸਤੰਬਰ ਬਾਬਾ ਜੀ ਦੀ ਕਿਰਪਾ ਨਾਲ ਪੂਰਨਮਾਸੀ ਦਾ ਦਿਨ ਹੋਊਗਾ, ਜਮਾ ਲਾਸਟ ਭਾਦੂ ਆਪਣੇ ਭੰਡਾਰਾ ਹੈ ਬਾਬਾ ਜੀ ਦੀ ਕਿਰਪਾ ਨਾਲ, ਔਰ ਭੰਡਾਰੇ ਤੇ ਜ਼ਰੂਰ ਪਹੁੰਚਣਾ ਹੈ। babapreetji ਲੈ ਕੇ ਆਊਗਾ ਤੁਹਾਨੂੰ, ਤੁਹਾਡੇ ਪਿਆਰ ਵਾਸਤੇ ਹੀ ਬੁਲਾਇਆ ਹੈ। ਭੀੜ ਤਾਂ ਬਹੁਤ ਹੋਣੀ ਹੈ, ਚੜ੍ਹਦੀ ਕਲਾ ਰਹਿਣੀ ਹੈ, ਪਰ ਤੁਸੀਂ ਵੀ ਆਇਓ। ਮੈਨੂੰ ਲੱਗਦਾ ਮੈਂ ਖਾਲੀ ਝੋਲੀ ਨਹੀਂ ਆਉਣ ਦਿੰਦਾ, ਆਪਦੀ ਸਰਦਾ ਲੈ ਕੇ ਆਇਓ, ਬਿਲਕੁਲ ਲੈ ਕੇ ਆਇਓ। ਔਰ ਜਿੰਨਾ ਕੁ ਵੰਡਿਆ ਬਾਬੇ ਨੇ ਪ੍ਰਸਾਦ, ਮੈਂ ਤੁਹਾਨੂੰ ਵੰਡੂਗਾ ਜੀ। ਮੇਰੀ ਗੱਲ ਪਸੰਦ ਆਈ? ਆਈ ਨਹੀਂ ਆਈ? ਸੱਚੇ ਦਰਬਾਰ ਕੀ ਵਾਹ। ਤਾਂ ਮੈਨੂੰ ਵੀ ਪਤਾ ਲੱਗੂਗਾ ਕਿ ਬਾਬੇ ਪ੍ਰੀਤ ਦੇ ਨਾਲ ਕਿੰਨੀ ਕੁ ਸੰਗਤ ਜੁੜੀ ਹੋਈ ਹੈ। ਹਾਂਜੀ ਹਾਂ, ਅੱਜ ਅਸੀਂ ਵੀ ਗੱਡੀ ਭਰ ਕੇ ਆਏ ਹਾਂ ਜੀ। ਜੀ ਵਾਹ, ਜਾ ਜਾ, ਚੱਲ ਆ। ਹਾਂ ਬੇਟਾ, ਤੂੰ ਤਾਂ ਸਾਰੀ ਹਵਾ ਹੀ ਰੋਕ ਰੱਖੀ ਹੈ, ਕੀ ਖਾਣੀ ਹੁੰਨੀ? ਹੋਰ ਪਸੀਨਾ ਪਸੀਨ ਹੋ ਗਿਆ ਮੈਂ ਤਾਂ, ਹੋਰ ਦੀਵਾਰ ਹੀ ਕੱਢੀ ਪਈ ਹੈ। ਬੋਲ ਨਹੀਂ ਕਿੱਥੇ ਹੈ? ਨਾਮ ਕੀ ਹੈ? ਕਿੱਥੋਂ ਆਏ ਆ? ਕਿੱਥੋਂ? ਫਿਰ ਉਹਦੀ ਕੋਈ ਫੋਟੋ।
2 ਮਿੰਟ, ਇੱਕ ਇਹਨਾਂ ਉੱਤੋਂ ਦੀ ਕਰਤਾ, ਇਹਨਾਂ ਦੇ ਦੋਨਾਂ ਦੀ ਦੁਕਾਨਾਂ ਬੰਦ ਨੇ। ਹੈਂ ਜੀ, ਲਾ ਦਾਂ? ਹਾਂ, ਮੈਂ ਕਰ ਦੇਣਾ ਜੋ ਬਾਤ। ਹਾਂਜੀ, ਹੈਂ, ਤੇ ਫਿਰ ਪਹਿਲਾਂ ਆਵਾਜ਼ ਤਾਂ ਦਿੱਤੀ ਸੀ ਨਾ ਬੇਟਾ, ਆ ਜਾਣਾ ਸੀ। ਕਿੱਥੇ ਹੈ? ਆ ਭੈਣ ਦੇ ਨਾਲ ਕੌਣ ਹੈ? ਹੈਂ? ਹੈਗਾ ਕੋਈ ਵੀਰ ਆਇਆ ਭੈਣ ਨਾਲ? ਕੀ ਨਾਂ ਹੈ? ਉਹ ਕੋਈ ਗੱਲ ਨਹੀਂ, ਤਰਸੈਮ ਆ ਜਾ ਬੇਟਾ, ਕੋਈ ਗੱਲ ਨੀ, ਕਿੱਡੀ ਕੁ। ਉਹ ਕਿਉਂ ਨਹੀਂ ਆਉਂਦਾ ਤੈਨੂੰ ਮੈਂ ਦੱਸਾਂ ਨੇ, ਸਾਡੇ 'ਚ ਦਮ ਨਹੀਂ ਦਿਖਦਾ ਬੇਟਾ, ਤਾਂ ਨਹੀਂ ਆਉਂਦਾ। ਤਾਂ ਕਹਿੰਦਾ ਬਾਬਿਆਂ 'ਚ ਕੋਈ ਦਮ ਤਾਂ ਹੈ ਨਹੀਂ, ਕਾਹਦੇ ਵਾਸਤੇ ਤੂੰ ਜਾਨੀ ਹੈ? ਉਹ ਤਾਂ ਨਹੀਂ, ਉਹਦੇ ਇਹ ਆ ਗਿਆ ਨਾ ਭੱਜ ਕੇ, ਆ ਜਾ ਇੱਥੇ ਬੈਠ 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 ਬੈਠ। ਸੁਣਿਓ, ਗੱਲ ਕਹੂੰਗਾ ਛੋਟੀ। ਭਗਤ ਜਗਤ ਦਾ ਸਾਲਾ। ਮੈਂ ਕੀ ਕਿਹਾ? ਭਗਤ ਜਗਤ ਦਾ ਸਾਲਾ। ਜਿਹੜਾ ਬਾਬਾ ਜਾਂ ਬੰਦਾ ਕਿਸੇ ਪਿੰਡ 'ਚ ਭਗਤ ਬਣ ਕੇ ਜਾਊਗਾ, ਸਾਧ ਬਣ ਕੇ ਜਾਊਗਾ, ਉਸੇ ਪਿੰਡ ਦਾ ਸਾਲਾ ਬਣ ਕੇ ਵੀ ਜਾਊਗਾ। ਹਾਂਜੀ, ਸੱਚ ਮੰਨਿਓ। ਹਾਂ, ਉਸੇ ਪਿੰਡ 'ਚ ਜਾ ਕੇ ਉਹਨੇ ਕਦੇ ਨਹੀਂ ਕਹਿਣਾ ਵੀ ਇਹ ਮੇਰੀ ਭਾਬੀ ਲੱਗਦੀ ਹੈ। ਔਰ ਜੇ ਚਾਚੀ ਲੱਗਦੀ ਹੈ ਤਾਂ ਹੀ ਕਹੂਗਾ ਭੈਣ ਲੱਗਦੀ ਹੈ। ਆ ਭੈਣੇ, ਆ ਤੜਕੇ ਸੱਥਾਂ ਤੇ ਗੱਲ ਕੀ ਹੋਊਗੀ? ਉਧਰੋਂ ਤਾਂ ਊਂ ਬਣ ਗਿਆ, ਔਰ ਤੜਕੇ ਸੱਥਾਂ ਤੇ ਗੱਲ ਕੀ ਹੋਊਗੀ? ਉਹ ਜਿਵੇਂ ਗਿਆਨੀ ਬੈਠਾ ਨਾ ਫੱਟੇ ਤੇ, ਐ ਝੋਲੀ ਝਟਕਾਊ, ਯਾਰ ਰਾਤ ਸੀ ਨਾ ਮੇਰਾ ਸਾਲਾ ਬਾਬਾ, ਉਹ ਤੜਕੇ ਜੀ ਲੱਗਿਆ ਸੀ, ਬਹੁਤ ਵਧੀਆ ਸੀ। ਕੀ ਕਹੂਗਾ? ਹਾਂ ਯਾਰ, ਰਾਤ ਸੀ ਨਾ ਜਿਹੜਾ ਉਹ ਮੇਰਾ ਸਾਲਾ ਇੱਕ ਬਹੁਤ ਵਧੀਆ ਸੀ, ਉਹਨੇ ਸਾਲਾ ਬਣਾ ਲਿਆ। ਚਾਰ ਜਣੇ ਹੋਣਗੇ ਤਾਂ ਉਹਨੇ ਬਣਾ ਲੈਣਾ। ਤਾਂ ਕਿਹਾ ਭਗਤ ਜਗਤ ਦਾ ਸਾਲਾ। ਅੱਜ ਜੇ ਸਾਲਾ ਬਣ ਕੇ ਨਹੀਂ ਜਾਊਗਾ ਨਾ ਤਾਂ ਠੰਡਾ ਪਊਗਾ ਪਾਲਾ, ਫਿਰ ਕਾਮਯਾਬ ਨਹੀਂ ਹੋਣਾ। ਨੱਚਣ ਤੋਂ, ਕੁੱਦਣ ਤੋਂ, ਬਾਣੇ ਪਾਏ ਤੋਂ, ਜਟਾ ਵਧਾਏ ਤੋਂ, ਰੰਗ ਲਾਏ ਤੋਂ, ਮਹਿੰਦੀਆਂ ਚੜਾਏ ਤੋਂ ਕੋਈ ਬਾਬਾ ਨਹੀਂ ਮਿਲਦਾ, ਕੋਈ ਫਕੀਰੀ ਨਹੀਂ ਮਿਲਦੀ ਹੈ। ਫਕੀਰੀ ਕਦੋਂ ਮਿਲੂਗੀ? ਜਦੋਂ ਲੋਕਾਂ ਦਾ ਜ਼ਹਿਰ ਪੀਵਾਂਗੇ, ਮੈਲ ਪੀਵਾਂਗੇ, ਇਹਨਾਂ ਦਾ ਸੰਕਟ ਲਵਾਂਗੇ, ਫਕੀਰੀ ਆਪਣੇ ਆਪ ਚੜ੍ਹ ਜਾਣਾ। ਫਕੀਰੀ ਨੇ ਚੜ੍ਹ ਜਾਣਾ। ਬਾਬੇ ਨਾਨਕ ਨੇ ਬਹੁਤ ਦੁਨੀਆ ਤਾਰੀ ਤਾਂ ਫਕੀਰ ਬਣੇ ਸੀ। ਹਾਂਜੀ, ਗੋਰਖਨਾਥ ਨੇ ਫਕੀਰ ਤਾਂ ਹੀ ਬਣੇ, ਦੁਨੀਆ ਤਾਰੀ। ਤੋ ਮਹਾਰਾਜ ਦੀ ਕਿਰਪਾ ਨਾਲ ਚਲੋ ਕੀ ਪਤਾ ਰੰਗ ਚੜ੍ਹ ਜੇ ਕਿਤੇ ਤੁਹਾਡੇ ਵਾਲਾ ਜੀ ਬੇੜਾ ਬਣੇ। ਦਰਬਾਰ ਕੀ, ਦਰਬਾਰ ਕੀ। ਸੁਣਨਾ ਬੇਟਾ, ਮਹਾਰਾਜ ਦੀ ਇੱਕ ਆਵਾਜ਼ ਆ ਰਹੀ ਸੀ। ਭੈਣ ਬੈਠੀ ਹੈ ਇੱਥੇ, ਪਤਾ ਨਹੀਂ ਬੈਠੀ ਹੈ ਗਈ ਹੈ। ਬਾਬਾ ਜੀ ਥੋੜ੍ਹੀ ਦੇਰ ਪਹਿਲਾਂ ਆਵਾਜ਼ ਦਿੱਤੀ ਸੀ, ਪਰ ਮੈਂ ਗੱਲੀਂ ਲੱਗ ਗਿਆ। ਉਹਦੇ ਦਰਦ ਹੋ ਰਿਹਾ ਕੋਈ ਢਿੱਡ 'ਚ। ਆ ਜਾ, ਦਰਦ ਮੇਟ ਦੂੰਗਾ।
ਕੌਣ? ਕਿੰਨੇ ਕੁ ਟਾਈਮ ਦਾ ਹੈ? ਨਾਲ ਕੌਣ ਆਏ? ਕਿਹੜੇ ਨਾਲ? ਦਿਓਰ ਕਿਹੜਾ? ਦਰਦ ਹੋ ਰਿਹਾ? ਕਿੱਥੋਂ ਆਏ ਆ? ਐਸੇ ਪਿੰਡ ਦੇ। ਇੱਕ ਮੇਰੀ ਗੱਲ ਸੁਣ, ਮੈਂ ਇੱਕ ਧੋਲਾ ਪਾਉਣਾ, ਮੇਰਾ ਧੋਲਾ ਤੈਨੂੰ ਸਵੇਰ ਦਿਨ ਚੜਨ ਤੋਂ ਪਹਿਲਾਂ ਕੰਮ ਕਰ ਜੇ ਔਰ ਫਾਇਦਾ ਆ ਜੇ ਤਾਂ ਸਾਡੇ ਚੱਕਰਾਂ 'ਚ ਪੈ ਜੀ, ਨਹੀਂ ਸਾਡੇ ਕੋਲੇ ਨਾ। ਜੇ ਆਰਾਮ ਆ ਜੇ ਫਿਰ ਕਿਤੇ ਜਾਈ ਨਾ, ਯਾਦ ਕਰੇਗਾ ਇਹ ਜਿਹਾ ਕੰਮ ਕਰ। ਕਬੂਲ ਹੈ? ਰਾਜੀ? ਇੱਕ ਕੇਲਾ ਲਿਆ ਅੰਦਰੋਂ ਜੋਤ ਵਿੱਚ, ਦੋ ਲਿਆ ਇੱਕ ਭੈਣ ਵਾਸਤੇ। ਅੱਗੇ ਇੱਥੇ ਜੀ ਖੜਾ ਹੈ, ਖੜਾ, ਹੱਥ ਥੱਲੇ। ਮੇਰੇ ਪ੍ਰੋਗਰਾਮ 'ਚ ਸਾਜੀ ਨਜ਼ਾਰੇ ਹੀ ਲੈਂਦੇ ਹੈ, ਆਰਾਮ ਨਾਲ ਬਹਿ ਜਾਂਦੇ। ਥਕਾਵਟ ਤਾਂ ਨਹੀਂ ਆਈ? ਨਜ਼ਾਰੇ ਲਓ, ਕੋਈ ਦਿੱਕਤ, ਮੈਂ ਇਕੱਲਾ ਹੀ ਬਹੁਤ, ਤੁਹਾਡੀ ਲੋੜ ਹੀ ਨਹੀਂ। ਲੈ ਕੀ ਗੱਲ, ਪਾਗਲ ਹੋ ਗਏ? ਖੜਾ ਆ, ਖੜੇ ਆ। ਕੌਣ ਹੈ ਇਹਦੇ ਨਾਲ? ਖੜੀ ਹੋ। ਅੱਛਾ, ਇੱਕ ਬਾਤ ਸੁਣਨਾ ਬੇਟਾ, ਜੋਤ ਵਿੱਚ ਦੀ ਕਰਨੀ, ਅੱਗੋਂ ਛਿੱਲ ਕੇ ਕੱਢਣਾ। ਉਹ ਤੇਰੇ ਘਰ ਵਾਲਾ ਹੈ, ਉਹਨੂੰ ਅੱਗੇ ਕਰ।
ਅੱਛਾ ਸੁਣਨਾ ਬਾਬਾ ਜੀ, ਦੇਖੋ ਮੇਰੇ ਨਾਲ ਤੁਹਾਡੀ ਕੋਈ ਜਾਣਕਾਰੀ ਤਾਂ ਹੈ ਨਹੀਂ, ਸਮਝ ਆਈ ਇਹ ਗੱਲ? ਮੈਂ ਇਹ ਕੁੜੀ ਨੇ ਬਾਬਾ ਜੀ ਤੋਂ ਬਹੁਤ ਔਖੀ ਖਬਰ ਮੰਗਾਈ ਹੈ। ਜਨਮ ਤੋਂ ਸਹੀ ਸੀ, ਸੁਣਨਾ ਮੇਰੀ, ਜਨਮ ਤੋਂ ਸਹੀ ਸੀਗਾ। ਜਿਵੇਂ ਆਪਾਂ ਵਿਆਹ ਨਹੀਂ ਕਹਿੰਦੇ ਹੁੰਦੇ, ਵਿਆਹ ਵਿਆਹ, ਇਹ ਕਿਸੇ ਦੇ ਵਿਆਹ ਜਿਵੇਂ ਫੰਕਸ਼ਨ ਹੁੰਦਾ, ਉੱਥੇ ਗਈ ਸੀ, ਬੱਚਾ ਗਿਆ ਸੀ। ਬਾਬੇ ਜਿਵੇਂ ਬਾਹਰਲਾ ਬਾਬਾ ਕਹਿੰਦੇ ਨੇ, ਉੱਥੇ ਸੀ ਜਾਂ ਤੁਹਾਡੇ ਸੀ, ਕੋਈ ਜਗ੍ਹਾ ਬਣੀ, ਜਗ੍ਹਾ ਬਾਬੇ ਖੇਤਪਾਲ ਨੂੰ ਬਾਹਰਲੇ ਨੂੰ ਆਪਾਂ ਬੋਲਦੇ ਆ ਨਾ, ਜਗ੍ਹਾ ਬਣੀ ਹੋਈ ਸੀ, ਸਮਝ ਆ ਗਈ? ਵੱਡੀ ਬੇਰੀ ਕਰ ਲੈ, ਦਰਖਤ ਕਰ ਲੈ, ਕੋਈ ਕਰ ਲੈ, ਉਸੇ ਤਰ੍ਹਾਂ ਜੀ ਦੋਸ਼ ਹੈ ਥੋੜਾ ਜਿਹਾ। ਹੁਣ ਆਪਣੇ ਆਪ ਉਹ ਸ਼ਿਕਾਇਤ ਹੋ ਜਾਂਦੀ ਹੈ, ਸਹੀ ਹੈ ਕਿ ਦਿੱਕਤ ਹੈ? ਤੋ ਇੱਕ 12 ਘੰਟੇ ਦੇ ਵਿੱਚ 2 ਘੰਟੇ ਸਹੀ ਔਰ 10 ਘੰਟੇ ਉਸੇ ਤਰ੍ਹਾਂ। ਜਦੋਂ ਉਹ ਚੀਜ਼ ਦਾ ਅਸਰ ਪੈਂਦਾ ਉਸੇ ਟਾਈਮ ਸਹੀ ਹੈ, ਸਹੀ ਹੈ ਆ ਚੀਜ਼। ਟੈਨਸ਼ਨ ਨਹੀਂ ਲੈਣੀ ਹੈ, ਡਰਨਾ ਨਹੀਂ ਹੈ, ਕੋਈ ਦਿੱਕਤ ਨਹੀਂ ਹੈ। ਤੁਹਾਨੂੰ ਬਾਬਾ ਜੀ ਨੇ ਦੱਸਿਆ, ਇਹਨਾਂ ਨੂੰ ਇਹ ਗੱਲ ਦੱਸੀ ਹੈ, ਇਹਦਾ ਦਿਮਾਗ ਫੇਲ ਹੋ ਗਿਆ, ਇਹਦੇ ਦਿਮਾਗ ਨੂੰ ਲਾਈਟ ਲੱਗੀ, ਕਰੰਟ ਲੱਗੀ, ਕੁਛ ਲੱਗਿਆ, ਲੋਡ ਪੈ ਗਿਆ, ਕੋਈ ਦਵਾਈ ਦੋਈ ਨਾ ਦਵਾਇਓ, ਕਿਸੇ ਤਰ੍ਹਾਂ ਦੇ ਚੱਕਰ 'ਚ ਨਹੀਂ ਪੈਣਾ। ਮਹਾਰਾਜ ਦਾ ਓਟ ਆਸਰਾ ਲਵਾਂਗੇ, ਬੱਚੀ 90% ਬਾਬਾ ਜੀ ਨੇ ਕਿਹਾ ਠੀਕ ਹੋ ਜਾਣਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਥੋੜਾ ਜਿਹਾ ਦੋਸ਼ ਹੋਇਆ ਕਿੰਨਿਆ, ਇਹ ਮੇਰੀ ਫਰੀ ਸੇਵਾ ਹੈ, ਬਿਲਕੁਲ ਮੈਨੂੰ ਮਿਲਣਾ, ਮਹੀਨੇ ਤੋਂ ਮਿਲੋ, 2 ਮਹੀਨਿਆਂ ਤੋਂ, ਜਿਵੇਂ ਬੱਚੇ
ਹੈਲੋ।
ਸਮਝ ਆਈ ਹੈ? ਬੇੜੀ ਬੰਨੇ ਲੱਗ ਜੂਗੀ, ਕਿੰਨੇ ਕੋਈ ਦਿੱਕਤ ਨਹੀਂ। ਅੱਜ ਮੈਂ ਧੋਲਾ ਪਾਉਂਗਾ, 25 ਤੋਂ 30% ਕੁੜੀ ਠੀਕ ਹੋਊਗੀ, 25 ਤੋਂ 30% ਠੀਕ ਹੋਵੇ, ਤੁਹਾਨੂੰ ਐ ਲੱਗੇ ਵੀ ਠੀਕ ਹੋ ਗਈ ਤਾਂ ਮੇਰਾ ਪਿੱਛਾ ਲੈ ਲੈਣਾ, ਚੜ੍ਹਦੀ ਕਲਾ ਰਹਿਣੀ। ਕਬੂਲ ਹੈ? ਰਾਜੀ ਹੈ ਬੇਟਾ? ਕੋਈ ਚੱਕਰ 'ਚ ਨਹੀਂ ਪੈਣਾ। ਕੱਲੇ ਇੱਕ ਵੀਰਵਾਰ ਦੇ ਦਿਨ ਥੋੜਾ ਪਰਹੇਜ਼ ਰੱਖਣਾ ਹੈ ਮਹਾਰਾਜ ਜੀ। ਥੋੜੀ ਜਿਹੀ ਟਰਾਈ ਮਾਰੋ ਯਾਰ, ਥੋੜੀ ਜਿਹੀ ਟਰਾਈ ਮਾਰੋ, ਦਬਾ ਦਬੂ।
ਹਾਂਜੀ, ਸੰਗਣਾ ਕਾਹਦਾ ਹੈ? ਦਬਾ ਦਬੂ ਕੇ ਦੇਖੋ ਨਾ ਯਾਰ, ਧੋਲਾ ਦੂਹਰਾ ਪਾਵਾਂ ਮੈਂ। ਜੇ ਸਹੀ ਹੈ ਤਾਂ ਹਾਂ, ਨਹੀਂ ਤਾਂ ਨਾ। ਜਨਤਾ ਦੇ ਵਿੱਚ ਹੀ ਪਤਾ ਲੱਗਣਾ ਚਾਹੀਦਾ। ਆ ਮੈਨੂੰ ਕੀ ਪਤਾ ਤੁਸੀਂ ਕਿਹੜੀ ਚੀਜ਼ ਨੂੰ ਕਹਿ ਰਹੇ ਹੋ। ਨਹੀਂ, ਕੋਈ ਆਰਾਮ ਆਇਆ ਹੈ? ਕੋਈ ਫਰਕ ਪਿਆ ਹੈ? ਕੋਈ ਫਰਕ ਪਿਆ ਹੈ? ਦਰਦ ਹਟ ਗਿਆ। ਲੈ ਇਹਨੂੰ ਪਿੱਛੇ ਕਰ ਬੱਚੇ ਨੂੰ, ਇੱਕ ਧੋਲਾ ਹੋਰ ਪਾ। ਹਾਂ, ਤਾਂ ਮੈਨੂੰ ਐਂ ਦੱਸੋ ਨਾ ਫਿਰ ਨਾਲ ਨਾਲ। ਹੱਥ ਪਰੇ ਕਰ। ਗਰਮ ਕਰੋ। ਬੈਠ ਜਾ 2 ਮਿੰਟ। ਜਦੋਂ ਆਰਾਮ ਆ ਜਾਊਗਾ, ਆ ਹੀ ਗਿਆ, ਆ ਵੀ ਜਾਊਗਾ। ਤੂੰ ਹੈ ਨਾ ਮੇਰੇ ਕੋਲੋਂ ਫਿਰਦਾ ਫਿਰਦਾ ਕਦੇ ਟਾਈਮ ਲੱਗੇ ਮੇਰੇ, ਤੂੰ ਧੋਲਾ ਹੋਰ ਪਵਾ, ਜਦੋਂ ਵੀ ਟਾਈਮ ਲੱਗੇ, ਮਹੀਨੇ 'ਚ, 20 ਦਿਨਾਂ 'ਚ। ਸਮਝ ਆਈ ਹੈ? ਹਾਂ ਭਾਈ। ਜਿਵੇਂ ਗੂੰਗਾ ਨਹੀਂ ਹੁੰਦਾ, ਗੂੰਗਾ ਮਤਲਬ ਗੂੰਗਾਪਨ ਹੈ। ਹਾਂਜੀ, ਸਹੀ ਹੈ ਬੇਟਾ? ਹਾਂਜੀ, ਗੂੰਗਾਪਨ ਕਿਉਂ ਹੈ? ਕਿ ਉਹ ਚੀਜ਼ ਨਾ ਤਾਂ ਹੱਸਣ ਦੇਵੇ, ਨਾ ਬੋਲਣ ਦੇਵੇ, ਨਾ ਇੱਕ ਦੂਜੇ ਦੇ ਸਾਹਮਣੇ ਦੇਖਣ ਦੇਵੇ। ਉਹ ਅੱਖਾਂ ਬੰਦ ਕਰ ਦਿੰਦਾ ਹੈ, ਜ਼ਬਾਨ ਬੰਦ ਕਰ ਦਿੰਦਾ ਹੈ, ਹੱਸਣਾ ਬੋਲਣੀ ਕਹਾਣੀ ਬੰਦ ਕਰ ਦਿੰਦਾ। ਜਿਹੜੀ ਇਹਦੇ ਨਾਲ ਕੋਈ ਪ੍ਰਕਿਰਿਆ ਹੁੰਦੀ ਹੈ, ਇਹ ਦੱਸ ਨਹੀਂ ਤੁਹਾਨੂੰ ਸਕਦੀ ਵੀ ਮੇਰੇ ਨਾਲ ਐਂ ਹੋ ਰਿਹਾ। ਹਾਂਜੀ, ਹਾਂਜੀ, ਸਮਝ ਆ ਗਈ ਬੇਟਾ? ਹਾਂ, ਠੀਕ ਹੋਊਗੀ, ਟੈਨਸ਼ਨ ਨਹੀਂ ਲੈਣੀ। ਤੈਨੂੰ ਕਹੂਗੀ ਕਿ ਮੈਂ ਠੀਕ ਹਾਂ, ਮੇਰਾ ਧੋਲਾ ਵੀ ਇਹ ਜਿਹਾ ਹੀ ਹੈ, ਕਿਰਪਾ ਹੋ ਜਾਣੀ ਮਹਾਰਾਜ ਦੀ ਬੇੜੀ ਬਣੀ। ਹਜ਼ਰਤ ਮੀਆਂ ਨਬੀ ਰਸੂਲ।
क्या नाम है तेरा?
ਜਸਪ੍ਰੀਤ।
Jaspreet, very good. ਗੂੰਗਾਪਨ ਕਰ ਪਾਗਲਪਨ ਦਾ ਤੇ ਕਦੇ ਸੁਪਨਾ ਹੀ ਆ ਜੇ ਤਾਂ ਮੈਂ ਬੈਠਾ। ਜਾ ਬਸ ਖੜੀ। ਨਹੀਂ, ਮੈਂ ਧੋਲਾ ਨਹੀਂ ਪਾ ਸਕਦਾ ਬੀਬੀ, ਉਹਨਾਂ ਤੋਂ ਪਵਾਓ, ਚੱਲੀ ਜਾਂਦਾ ਮੇਰਾ। मेरी बात सुनना, कोई बात नहीं, ਕਿਰਪਾ ਹੋ ਜਾਏ, ਟੈਨਸ਼ਨ ਨਹੀਂ, ਡਰਨਾ ਨਹੀਂ ਹੈ, ਘਬਰਾਣਾ ਨਹੀਂ ਹੈ। ਮਹਾਰਾਜ ਦੀ ਕਿਰਪਾ ਨਾਲ ਥੋੜੇ ਜਿਹੇ ਕੰਮ ਚੋਂ ਮੈਂ ਤੇਰਾ ਕੰਮ ਕਰਵਾ ਦੇਣਾ। ਰਾਮਦੇਵ ਬਾਬੇ ਦਾ ਮੰਦਿਰ ਹੈ ਕਿਤੇ? ਰਾਮਾ ਪੀਰ ਬਾਬਾ। ਸੁਣੋ ਮੇਰੀ ਗੱਲ, ਢਾਣੀ 'ਚ ਰਹਿੰਦੇ ਹੋ? ਹਾਂ, ਜਾਣਾ ਹੈ ਉੱਥੇ, ਕਿਰਪਾ ਹੋ ਜਾਣੀ ਹੈ, ਟੈਨਸ਼ਨ ਨਹੀਂ ਲੈਣੀ। ਕੰਮ ਕੰਮ ਹੈ ਨਾ, ਕੰਮ ਆਪਾਂ ਜਿੰਨਾ ਮਰਜ਼ੀ ਕਰ ਲਓ, 4 ਦਿਨ ਚੱਲ ਗਿਆ, 15 ਦਿਨ ਬੰਦ, 15 ਦਿਨ ਚੱਲ ਗਿਆ, ਮਹੀਨਾ ਬੰਦ, ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀ। ਬੇਟਾ, ਇਹ ਤੇਰੇ ਘਰੋਂ ਹੈ, ਇਹਨੂੰ ਖੁਦ ਨੂੰ ਤਕਲੀਫ ਆਉਂਦੀ ਹੈ। ਹਾਂਜੀ, ਸੁਣੋ ਮੇਰੀ ਗੱਲ, ਇਹਨੂੰ ਖੁਦ ਨੂੰ ਤਕਲੀਫ ਐ ਆਉਂਦੀ ਹੈ, ਇਹ ਦਬਾ ਲੈਂਦਾ ਇਹਨੂੰ ਅੰਗਾ, ਫਿਰ ਇਹਨੂੰ ਕਿਤੇ ਜਾਣ ਲਈ ਉਹ ਚੀਜ਼ ਪੁੱਠਾ ਖਿੱਚਦੀ ਵੀ ਜਾਣ। ਤੋ ਉਹ ਢਾਣੀ, ਮੈਂ ਬਹੁਤ ਬਰੀਕੀ ਨਾਲ ਪੁੱਛਿਆ ਬਾਬੇ ਨੂੰ, ਕੀ ਗੱਲ ਹੈ, ਬੱਚੀ ਕਿਉਂ ਦੁਖੀ ਹੈ? ਬਾਬਾ ਸਹੀ ਹੈਗੀ ਇਹ ਗੱਲ? ਹਾਂ, ਇਹਨਾਂ ਦੇ ਘਰ ਦਾ ਬੂਟਾ ਉੱਥੇ ਲੱਗਿਆ, ਨਾ ਕਿਸੇ ਦਾ ਕੀਤਾ, ਨਾ ਕੁਝ ਕਰਾਇਆ, ਨਾ ਇਹਨੂੰ ਕੋਈ ਗੜਬੜ ਹੈ, ਨਾ ਕੋਈ ਇਹ ਦੋਸ਼ ਹੈ। ਇਹ ਮੁੰਡਾ ਠੀਕ ਹੋ ਜਾਊਗਾ, ਅੱਜ ਮੈਂ ਇੱਕ ਧੋਲਾ ਪਾ ਦੂੰਗਾ, ਇਹ ਘੋੜੇ ਵਰਗਾ ਹੋ ਜਾਣਾ, ਕੰਮ ਚੱਲੂਗਾ ਦਨਾ ਦਨ। ਪਰ ਜਿੰਨੀ ਵਾਰ ਉੱਥੇ ਜਾਓਗੇ ਉਨਾ ਹੀ ਵਧੀਆ ਵਧੀਆ ਕੰਮ ਚੱਲੂਗਾ ਤੁਹਾਡਾ। ਇਹ ਤੁਹਾਡਾ ਪਰਿਵਾਰ ਹੀ ਹੈ ਕੋਈ। ਹੈ ਜੀ? ਹਾਂ, ਹਾਂਜੀ ਹਾਂਜੀ। ਤੋ ਇਹਨੂੰ ਨਾਲ ਲੈ ਜੀਂ ਔਰ ਤੂੰ ਵੀ ਜਾ ਵੜੀਂ, ਤੁਸੀਂ ਯਾਦ ਕਰੋਗੇ ਕਿ ਬਾਬੇ ਨੇ ਬੜਾ ਰਸਤਾ ਪਾਇਆ ਸਰ। ਅੱਜ ਹੀ ਬੰਦ ਕਰ ਦੇਣੀ ਟੇਣੀ।
बाबा तेरे सच्चे दरबार की, दरबार की। वाह जी, तो गुरजंट जी बधाई बोलणगे, बधाई ਦਾ ਟਾਈਮ ਹੋ ਗਿਆ। ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਰਵੇ। ਔਰ ਮੇਰੇ ਤਾਂ ਪੱਟਾ ਕਸੂਤਾ ਹੀ ਚੜ੍ਹ ਗਿਆ, ਮੈਂ ਵੀ ਜਾਣਾ ਹੈ, ਦਿਨ ਚੜ੍ਹ ਗਿਆ। ਲੈ ਲਓ ਮਹਾਰਾਜ।
ਹੈਲੋ।